Babbu Maan, Gurdas Maan, Sidhu Moosewala, ਇਹਨਾਂ ਬਾਰੇ ਜਿਹੜੀਆਂ ਗੱਲਾਂ ਹੋਈਆਂ ਨੇ ਉਹਨੂੰ ਧਿਆਨ ਨਾਲ ਸੁਣਿਓ। ਆਜੋ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ। ਆਜੋ।
gurdasmaan ਨੇ ਸਭ ਤੋਂ ਵੱਧ ਜਿਹੜੀਆਂ ਕਬਰਾਂ ਬਣਵਾਈਆਂ ਨੇ, ਸਭ ਤੋਂ ਵੱਧ ਘੁੰਗਰੂ ਪਲਾਸਟਿਕ ਦੇ ਕੜੇ ਪੈ ਗਏ ਨੇ ਪੰਜਾਬ ਦੇ ਵਿੱਚ।
ਹੂੰ ਪੈਸੇ ਤੁਹਾਨੂੰ ਉਹਨਾਂ ਵੱਲੋਂ ਮਿਲਦੇ ਨੇ?
ਨਹੀਂ ਨਹੀਂ ਨਹੀਂ, ਅਸਲ ਦੇ ਵਿੱਚ ਬੋਲਣਾ ਨਾ ਤੁਹਾਨੂੰ moosewala ਯਾਦ ਆ ਗਿਆ।
ਹਾਂ, ਹੂੰ, ਨਹੀਂ ਮੈਂ- ਤੁਸੀਂ ਗੱਲ ਆ ਗਈ ਨਾ ਜੀ।
ਸਭ ਤੇ ਤੁਸੀਂ ਗੁਰੂ ਤੇ ਤੁਸੀਂ ਅੰਮ੍ਰਿਤਧਾਰੀ ਹੋ। ਨਾਈਆਂ ਦਾ ਬ੍ਰਾਂਡ ਐਂਬੈਸਡਰ ਕੌਣ ਆ?
ਮੈਨੂੰ ਨਹੀਂ ਪਤਾ ਉਹਦਾ ਕੌਣ ਹੈ।
ਕਾਹਤੇ ਨਹੀਂ ਪਤਾ? ਹਾਂ, ਜਿਹੜੀ ਮਰਜ਼ੀ ਨਾਈ ਦੁਕਾਨ ਤੇ babbumaan ਦੀ ਫੋਟੋ ਮਿਲੂਗੀ ਤੁਹਾਨੂੰ। ਇੱਧਰ ਧਿਆਨ ਨਾਲ, ਜੇ ਕਿਸੇ ਨੇ ਉਹ ਤੇ ਹੁਣ ਮਾਫੀ ਮੰਗੀ, ਤੁਹਾਨੂੰ ਕੋਈ ਮਾਫੀ ਮੰਗਣ ਦੀ ਅੰਮ੍ਰਿਤਪਾਲ ਤੇ ਲੋੜ ਨਹੀਂ ਹੈ।
ਹੂੰ ਹੂੰ
ਤੁਹਾਨੂੰ ਅੰਮ੍ਰਿਤਪਾਲ ਤੇ ਡਰਨੇ ਦੀ ਲੋੜ ਨਹੀਂ ਕੋਈ ਵੀ। ਜਿੰਨੀਆਂ ਧੀਆਂ ਭੈਣਾਂ ਨੇ, ਤੁਸੀਂ ਪੈਂਟ ਪਾਓ, ਸ਼ਰਟ ਪਾਓ, ਤੁਸੀਂ ਆਜ਼ਾਦ ਹੋ।
ਹੂੰ
ਮੈਂ ਇਹ ਨਹੀਂ ਕਹਿੰਦਾ ਲੱਚਰਤਾ ਨੂੰ ਨਹੀਂ ਫੈਲਾਉਣਾ, ਲੇਕਿਨ ਅਸੀਂ ਤੁਹਾਨੂੰ ਗੁਲਾਮੀ ਵੀ ਨਹੀਂ ਕਰਵਾਉਣੀ।
ਹੂੰ ਹੂੰ
ਨਾ ਅਸੀਂ ਤੁਹਾਨੂੰ ਗੁਲਾਮੀ ਕਰਾਉਣੀ ਹੈ, ਨਾ ਮੈਂ ਤੁਹਾਨੂੰ ਦੂਜੇ ਪਾਸੋਂ ਰੋਕਾਂ, ਲੇਕਿਨ ਤੁਸੀਂ ਅੰਮ੍ਰਿਤਪਾਲ ਤੇ ਨਹੀਂ ਡਰਨਾ ਬਸ।
ਜਿਹੜੀਆਂ ਰੋ ਰਹੀਆਂ ਨੇ, ਕੰਟੈਕਟ ਹੋਇਆ ਤੁਹਾਡਾ ਉਹਨਾਂ ਨਾਲ?
ਤੁਹਾਡਾ ਅਗਰ ਜਿੰਨੀਆਂ ਭੈਣਾਂ ਰੋ ਰਹੀਆਂ ਨੇ, ਤੁਹਾਨੂੰ ਕਾਹਤੇ ਰੋਣਾ? ਆਪਣੇ ਕੋਈ ਮਰ ਗਿਆ, ਮਰੇ ਅੰਮ੍ਰਿਤਪਾਲ, ਤੁਹਾਨੂੰ ਕੋਈ ਡਰਨੇ ਦੀ ਲੋੜ ਨਹੀਂ ਹੈਗੀ।
ਹੂੰ ਕਰੋਗੇ ਕੀ ਉਹਨਾਂ ਕੁੜੀਆਂ ਵਾਸਤੇ?
ਜਾਨ ਦੇ ਦੂੰਗਾ ਆਪਣੀਆਂ ਭੈਣਾਂ ਵਾਸਤੇ,
ਜਾਨ ਲੈ ਵੀ ਸਕਦੇ ਹੋ?
ਇਹ ਪਰਮੇਸ਼ਵਰ ਜਾਣਦਾ।
ਹੂੰ ਕਿਉਂਕਿ ਸਿੰਘ ਹੋ ਨਾ ਤੁਸੀਂ ਵੀ।
ਮੈਂ ਕਿਹਾ ਪਰਮੇਸ਼ਵਰ,
ਜੇ ਅੰਮ੍ਰਿਤਪਾਲ ਕਹਿੰਦਾ ਕਿ ਮੈਂ ਠੋਕ ਦੂੰਗਾ, ਮੈਂ ਕਰ ਦੂੰ ਕਰ ਦੂੰਗਾ, ਤੁਸੀਂ ਲੈ ਸਕਦੇ ਹੋ ਕਿਸੇ ਦੀ ਜਾਨ ਉਹਨਾਂ ਵਾਸਤੇ, ਉਹਨਾਂ ਕੁੜੀਆਂ ਵਾਸਤੇ?
ਦੇਖੋ ਪਤਾ ਗੱਲ, ਮੈਂ ਮੈਂ ਆਪਣੇ ਦੇਸ਼ ਵਾਸਤੇ, ਧਰਮ ਵਾਸਤੇ ਕੁਛ ਵੀ ਕਰ ਸਕਦਾ, ਕੁਛ ਵੀ, ਕੁਛ ਵੀ ਦਾ ਬੋਲੇ ਕੁਛ ਵੀ।
ਹੂੰ ਹੂੰ ਤੁਸੀਂ ਕੰਟੈਂਟ ਦੀ ਗੱਲ ਕੀਤੀ ਹੈ, ਬਹੁਤ ਸਾਰਾ ਕੰਟੈਂਟ ਇਹ ਵੀ ਇਹ ਵੀ ਹੈ, ਜਿਵੇਂ ਉਹ ਮੁੰਡੇ ਵੀਡੀਓ ਬਣਾਉਂਦੇ ਨੇ, ਉਹ ਅੱਜ ਕੱਲ੍ਹ ਉਹ ਵੀ ਬੜੇ ਫੇਮਸ ਨੇ, ਚਾਲੋ ਸੇਵਕਾ ਕੰਮ ਖਤਰੇ ਵਾਲਾ, ਉਹ ਵੀ ਤਾਂ
ਮੈਨੂੰ ਆ ਚੀਜ਼ਾਂ ਕਾਹਤੇ ਨਹੀਂ ਦਿਖਦੀਆਂ, ਤੁਹਾਨੂੰ ਕਾਹਤੇ ਦਿਖਦੀਆਂ ਯਾਰ?
ਉਹ ਤਾਂ ਵਧੀਆ ਕੰਟੈਂਟ ਹੈ ਨਾ, ਉਹ ਵੀ ਕੰਟੈਂਟ ਬਣਾ ਰਹੇ ਨੇ, ਕਿਉਂਕਿ ਅਸੀਂ ਵੀ ਸੋਸ਼ਲ ਮੀਡੀਆ।
ਮੈਨੂੰ ਨਹੀਂ ਦਿਖਦੀਆਂ। ਮੇਰੇ ਕੋਲ ਤਾਂ ਪਤਾ ਕਿ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਮੈਂ ਪਤਾ ਕਿਆ, ਉਹ ਵਿਹਲਾ ਨਾ, ਉਹ ਕੰਟੈਂਟ ਪਤਾ ਅੰਮ੍ਰਿਤਪਾਲ ਵਿਹਲਾ ਨਾ ਤਾਂ ਉਹਦੇ ਨਿਆਣੇ ਆ, ਨਾ ਉਹ ਵਿਆਹਿਆ ਵਾ, ਛੜਾ ਛੜਾ ਕਹੇਗਾ।
ਅੰਮ੍ਰਿਤਪਾਲ ਮਹਿਰੋਂ ਤੁਹਾਡੇ ਤੱਕ ਕਿਵੇਂ ਪਹੁੰਚ ਗਿਆ ਫਿਰ ਉਹ ਕੰਟੈਂਟ? ਹੂੰ ਹੂੰ ਹੂੰ
ਵਿਹਲਾ ਬੈਠਾ ਬੈਠਾ ਦੇਖੀ ਜਾਂਦਾ ਹੁਣ ਰੀਲਾਂ ਉੱਤੇ, ਕਿਹੜੀ ਨੇ ਕਿਆ ਕਰਿਆ, ਕਿਹੜੀ ਨੇ ਕਿਆ ਕਰਿਆ, ਸਕਰੋਲ ਕਰੀ ਜਾਂਦਾ, ਫਿਰ ਲੱਭਦਾ ਨਾ ਵੀ ਕਿਹੜੀ ਨੂੰ ਟਾਰਗੇਟ ਕਰਨਾ।
ਹੂੰ ਹੂੰ
ਇਹ ਉਹਦਾ ਜੌਬ ਆ ਉਹਦੀ, ਇਹ ਬਲੈਕਮੇਲਰ ਆ, ਗੈਂਗਸਟਰ ਆ।
ਬਲੈਕਮੇਲਰ ਅੰਮ੍ਰਿਤਪਾਲ ਮਰ, ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ, ਇਹ ਗੈਂਗਸਟਰ ਨੇ, ਇਹਨਾਂ ਬਾਰੇ ਤਾਂ ਤੁਸੀਂ ਬੋਲੇ ਨਹੀਂ ਤੁਸੀਂ।
ਉਹਨਾਂ ਨੇ ਕੁੜੀਆਂ ਨਹੀਂ ਮਾਰੀਆਂ, ਬਿਸ਼ਨੋਈ ਨੇ ਕੁੜੀ ਨਹੀਂ ਮਾਰੀ। ਜੇ ਕੁੜੀ,
Sidhu Moosewala ਦਾ ਕਤਲ,
ਦੁੱਖ ਹੋਇਆ, ਪੰਜਾਬ ਦਾ ਨੌਜਵਾਨ ਗਿਆ,
ਹੂੰ ਉਹ ਚੰਗਾ ਸੀ? ਤੁਸੀਂ ਕਿਹਾ ਕੁੜੀਆਂ ਨਹੀਂ ਮਾਰੀਆਂ, ਤਾਂ
ਦੁੱਖ ਹੋਇਆ ਕਿ ਪੰਜਾਬ ਦਾ ਇੱਕ ਅੱਛਾ ਨੌਜਵਾਨ।
ਉਹਨਾਂ ਬਾਰੇ ਕਿਉਂ ਨਹੀਂ ਬੋਲਦੇ? ਕੋਈ ਪੈਸੇ ਤੁਹਾਨੂੰ ਉਹਨਾਂ ਵੱਲੋਂ ਮਿਲਦੇ ਨੇ?
ਨਹੀਂ ਨਹੀਂ ਨਹੀਂ, ਅਸਲ ਦੇ ਵਿੱਚ ਬੋਲਣਾ ਨਾ ਤੁਹਾਨੂੰ moosewala ਯਾਦ ਆ ਗਿਆ।
ਹਾਂ, ਹੂੰ, ਨਹੀਂ ਮੈਂ- ਤੁਸੀਂ ਗੱਲ ਆ ਗਈ ਨਾ ਜੀ।
ਸਭ ਤੇ ਤੁਸੀਂ ਗੁਰੂ ਤੇ ਤੁਸੀਂ ਅੰਮ੍ਰਿਤਧਾਰੀ ਹੋ। ਨਾਈਆਂ ਦਾ ਬ੍ਰਾਂਡ ਐਂਬੈਸਡਰ ਕੌਣ ਆ?
ਮੈਨੂੰ ਨਹੀਂ ਪਤਾ ਉਹਦਾ ਕੌਣ ਹੈ।
ਕਾਹਤੇ ਨਹੀਂ ਪਤਾ? ਹਾਂ, ਜਿਹੜੀ ਮਰਜ਼ੀ ਨਾਈ ਦੁਕਾਨ ਤੇ babbumaan ਦੀ ਫੋਟੋ ਮਿਲੂਗੀ ਤੁਹਾਨੂੰ, ਜਿਹੜੀ ਮਰਜ਼ੀ ਦੁਕਾਨ ਤੇ ਚਲੇ ਜਾਇਓ, ਬੋਲੋ ਉਹਦੇ ਅਗੇਂਸਟ।
ਹੂੰ
ਤੁਸੀਂ ਵੀ ਤਾਂ ਗੁਰੂ ਦੇ ਸਿੰਘ ਹੈ, ਤੁਹਾਨੂੰ ਬੋਲੋ, ਚਲੋ ਬੋਲੋ, ਚਲੋ ਬੋਲੋ।
ਕਿਉਂ ਨਹੀਂ ਬੋਲ ਸਕਦੇ? ਇਹ ਚ ਕਿਹੜੀ ਗੱਲ ਆ? ਮੈਂ ਡਰਦਾ ਥੋੜੀ babbumaan ਕੋਲੋਂ। ਕੀ ਗਲਤ ਕੀਤਾ ਦੱਸੋ?
ਡਰਦੇ ਆ ਤੁਸੀਂ, ਬੋਲੋ ਕਿਆ ਕਹਿੰਦੇ ਆ?
ਨਹੀਂ, ਮੈਂ ਕਹਿੰਦਾ ਨਾ, ਅਹ, ਜਿਹੜੇ ਵਾਲ ਕਟਾਉਣੇ ਨਹੀਂ ਚਾਹੀਦੇ ਸਿੱਖਾਂ ਦੇ ਮੁੰਡਿਆਂ ਨੂੰ, ਕੀ ਕਹਾਂ ਦੱਸੋ babbumaan ਨੂੰ?
ਚਲੋ ਕਿਆ ਕਹਿੰਦੇ ਆ? ਕਾ ਤਾਂ ਸਾਰੇ ਹੀ ਕਹਿੰਦੇ ਆ। babbumaan ਨੂੰ ਕਹੋ ਕਿ ਨਾਈਆਂ ਦਾ ਬ੍ਰਾਂਡ ਐਂਬੈਸਡਰ ਕਹੋ। gurdasmaan ਨੇ ਸਭ ਤੋਂ ਵੱਧ ਜਿਹੜੀਆਂ ਕਬਰਾਂ ਬਣਵਾਈਆਂ ਨੇ, ਸਭ ਤੋਂ ਵੱਧ ਘੁੰਗਰੂ ਪਲਾਸਟਿਕ ਦੇ ਕੜੇ ਪੈ ਗਏ ਨੇ ਪੰਜਾਬ ਦੇ ਵਿੱਚ, ਉਦੋਂ ਚੁੱਪ ਨੇ ਇਹ।
ਹੂੰ ਹੂੰ
ਕ੍ਰਿਸਚਨ ਬਣ ਗਏ ਪੰਜਾਬ ਦੇ ਲੋਕ, ਕਈ ਕਈ ਲੱਖ ਬੰਦਾ ਇਹਨਾਂ ਦੀਆਂ ਬਦੌਲਤ।
ਹੂੰ
ਕੱਟੜ ਪੰਥ ਨੇ ਮਾਰ ਲਿਆ ਸਾਡਾ। ਤੁਸੀਂ ਪ੍ਰਚਾਰ ਕਰ ਲਓ, ਪ੍ਰੇਮ ਵੰਡੋ, ਪ੍ਰੇਮ ਵੰਡੋ।
ਹੂੰ।
ਗੁਰ।